ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ TOPNEWZ। TOPNEWZ ਨੇ ਹਮੇਸ਼ਾ ਹੀ ਮੁੱਦਿਆਂ ਦੀ ਗੱਲ ਕੀਤੀ ਹੈ, ਲੋਕ ਹਿੱਤਾਂ ਦੀ ਗੱਲ ਕੀਤੀ ਹੈ। ਇਸ ਵਕਤ ਵੀ ਅਸੀਂ ਖੜੇ ਹਾਂ ਆਦਮਪੁਰ ਦੇ ਕੋਲ ਜਿਹੜੀ ਇਹ ਪੁਲੀ ਆ, ਲਾਈਵ ਤਸਵੀਰਾਂ ਦੇਖ ਸਕਦੇ ਹਾਂ। ਦਿਖਾਉਣ ਦਾ ਇੱਕੋ ਮਕਸਦ ਕਿ ਰਾਤ ਦਾ ਸਮਾਂ ਆ, ਜਿਹੜੇ ਤਾਂ ਰੋਜ਼ ਆਉਂਦੇ ਜਾਂਦੇ ਆ ਉਹਨਾਂ ਨੂੰ ਤਾਂ ਪਤਾ ਹੈ ਅੱਗੇ ਪੁਲੀ ਆ। ਤੁਸੀਂ ਦੇਖੋ ਵੀ ਜਦੋਂ ਹੁਸ਼ਿਆਰਪੁਰ ਤੋਂ ਆਉਂਦੇ ਆ, ਇੱਥੇ ਕੋਈ ਵੀ ਲਾਈਟ ਨਹੀਂ ਹੈਗੀ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਇੱਥੇ ਕੋਈ ਵੀ ਲਾਈਟ ਨਹੀਂ ਹੈਗੀ। ਤੁਹਾਨੂੰ ਦਿਖਾਵਾਂਗਾ ਮੈਂ ਕਿ ਇੱਥੇ ਲਾਈਟ ਨਹੀਂ ਹੈਗੀ। ਗੱਡੀ ਜਿਹੜੀ ਹੁਸ਼ਿਆਰਪੁਰ ਆਵੇ ਤੇ ਉਹ ਸਿੱਧੀ ਜਾ ਸਕਦੀ ਹੈ ਤੇ ਵੱਡਾ ਹਾਦਸਾ ਹੋ ਸਕਦਾ ਹੈ। ਇੱਥੇ ਵੀ ਮੈਂ ਗੱਲ ਇੱਕ ਦੱਸਣੀ ਚਾਹੁੰਦਾ ਕਿ ਇਹ ਪੁਲੀ ਤੇ ਬੜੇ ਹਾਦਸੇ ਹੋਏ ਆ। ਜਿਹੜੇ ਹਾਦਸੇ ਆ, ਜੇ ਆਪਾਂ ਹੁਸ਼ਿਆਰਪੁਰ ਆਉਂਦੇ ਆ ਤੇ ਆਦਮਪੁਰ ਪੂਰਾ ਕ੍ਰਾਸ ਕਰਕੇ ਪੁਲੀ ਆਉਂਦੀ ਆ, ਤੇ ਉਧਰੋਂ ਜਦੋਂ ਜਲੰਧਰ ਤੋਂ ਆਉਂਦੇ ਆ ਤੇ ਆਦਮਪੁਰ ਸ਼ੁਰੂ ਹੋਣ ਤੋਂ ਪਹਿਲਾਂ ਪੁਲੀ ਆਉਂਦੀ ਆ, ਜਿਸ ਦੇ ਵਿੱਚ ਬਹੁਤ ਹਰ ਹਫਤੇ ਦਸੀ ਦਿਨੀ ਐਡੇ ਵੱਡੇ ਹਾਦਸੇ ਹੁੰਦੇ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਕਿਹੜੇ ਹਾਦਸਿਆਂ ਦੇ ਇੰਤਜ਼ਾਰ 'ਚ ਆ? ਪਹਿਲਾਂ ਤੇ ਅੱਜ ਤੱਕ ਇਹ ਪੁਲੀ ਨਹੀਂ ਬਣੀ, ਤੇ ਦੂਸਰਾ ਹੁਣ ਰਾਤ ਨੂੰ ਕੋਈ ਵੀ ਡਿੱਪਰ ਨਹੀਂ ਹੈ ਜਿਸ ਨਾਲ ਪਤਾ ਲੱਗ ਸਕੇ ਕਿ ਇੱਥੇ ਪੁਲੀ ਹੈ। ਤੇ ਉਮੀਦ ਕਰਦੇ ਹਾਂ ਕਿ ਇਸ ਮੁਸ਼ਕਲ ਨੂੰ ਪ੍ਰਸ਼ਾਸਨ ਜਲਦੀ ਤੋਂ ਜਲਦੀ ਠੀਕ ਕਰਾਵੇਗਾ।